ਦਲਜੀਤ ਕਲਸੀ ਹੋਰਾਂ ਦੀ ਹੁਣ ਆਡੀਓ ਸੁਣੀ ਹੋਣੀ ਹੈ, ਉਸ ਦੇ ਵਿੱਚ ਇੱਥੇ ਵੀ ਕਈਆਂ ਦੇ ਮਨ ਦੇ ਵਿੱਚ ਡਰ ਹੈ। ਉਹ ਆਡੀਓ ਦੇ ਵਿੱਚ ਕੀ ਅਜਿਹਾ ਕਹਿਤਾ ਉਹਨਾਂ ਨੇ, ਕਿਉਂ ਡਰ ਪੈ ਰਿਹਾ ਮਨ ਦੇ ਵਿੱਚ ਸਾਰਿਆਂ ਦੇ?
ਨਹੀਂ, ਆਡੀਓ ਤੇ ਮੈਂ ਤਾਂ ਸੁਣੀ ਨਹੀਂ, ਕਿਉਂਕਿ ਮੈਨੂੰ ਮੇਰਾ ਇਹਨਾਂ ਨੇ ਫੇਸਬੁੱਕ ਤੇ ਪੇਜ ਸਾਰਾ ਕੁਛ ਬੰਦ ਕੀਤਾ ਹੈ। ਪਰ ਮੈਂ ਇੱਥੇ ਹੀ ਰਾਤ ਦਿਨ ਰਹਿੰਦਾ ਹੈ, ਕਈ ਵਾਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਲੱਗਦਾ, ਸਾਰੀ ਦਿਹਾੜੀ ਇੱਥੇ ਕੰਮ 'ਚ ਰੁੱਝੇ ਰਹੀਦਾ। ਪਰ ਜੋ ਵੀ ਮੈਨੂੰ ਐਂ ਲੱਗਦਾ, ਉਹਨਾਂ ਨੇ ਕਿਤੇ ਵੀ ਇਹੋ ਜਿਹੀ ਗੱਲ ਢਹਿੰਦੀ ਕਲਾ ਵਾਲੀ ਤਾਂ ਗੱਲ ਕੀਤੀ ਨਹੀਂ ਹੋਣੀ, ਅਤੇ ਉਹ ਨਾ ਹੀ ਉਹ ਡਰਦੇ ਆ। ਜੇ ਡਰਦੇ ਹੁੰਦੇ ਤਾਂ ਫਿਰ ਉਹਨਾਂ ਨੇ ਇਹ ਲੀਹ ਕਿਉਂ ਚੁਣਨੀ ਸੀ? ਉਹਨਾਂ ਦਾ ਤਾਂ ਕਿੱਤਾ ਵਧੀਆ ਸੀ, ਫਿਰ ਉਹ ਆਪਣਾ ਆਰਾਮ ਨਾਲ ਕੰਮ ਫਿਲਮਾਂ 'ਚ ਕਰੀ ਜਾਂਦੇ। ਦੀਪ ਸਿੰਘ ਸਿੱਧੂ ਵੀ ਤਾਂ ਉੱਥੋਂ ਹੀ ਆਇਆ ਸੀ, ਉਹ ਤਾਂ ਡਰਿਆ ਨਹੀਂ। ਉਹਨੇ ਤਾਂ ਉਹਨਾਂ ਦੀਆਂ ਬਾਬ ਬਾਕ ਗੱਲਾਂ ਤੁਸੀਂ ਵੇਖੀਆਂ, ਅੱਜ ਤੱਕ ਉਹਨਾਂ ਦੀ ਨੌਜਵਾਨੀ ਘਾਇਲ ਹੋਈ ਹੈ। ਜਦੋਂ ਉਹਨਾਂ ਨੂੰ ਮਰਿਆ ਇੱਥੋਂ ਧਰਤੀ ਤੋਂ ਗਿਆ ਸਮਝਦੀ ਨਹੀਂ, ਉਹ ਤਾਂ ਕਹਿੰਦੇ ਜਿੰਦਾ ਹੈ। ਜਦੋਂ ਕੋਈ ਦੀਪ ਸਿੱਧੂ ਦੀ ਵੀਡੀਓ ਨੌਜਵਾਨ ਸੁਣਦਾ ਤੇ ਉਹ ਵੀਰ ਰਸ 'ਚ ਆਉਂਦਾ ਵੀ ਸਾਡਾ ਯੋਧਾ ਸੀ। ਅਤੇ ਇਹ ਜਿਹੜੇ ਆ, ਇਹਨਾਂ ਦੀ ਆਡੀਓ ਸੁਣ ਕੇ ਤਾਂ ਸਾਰੇ ਤਕੜੇ ਹੋਣਗੇ, ਕਮਜ਼ੋਰ ਕਿਉਂ ਹੋਣਗੇ? ਕਿਉਂਕਿ ਐਨ ਐਸ ਏ ਖਤਮ ਹੋ ਗਈ ਹੈ। ਉਹਨਾਂ ਪੰਜਾਬ ਦੀ ਜੇਲ੍ਹ 'ਚ ਆਖਰ ਮੋਰਚਾ ਚੁੱਕਿਆ ਹੀ ਉੱਦਣ ਜਾਣਾ ਹੈ ਜਿੱਦਣ ਉਹ ਪੰਜਾਬ ਦੀ ਜੇਲ੍ਹ 'ਚ ਆਉਣਗੇ। ਸਾਡੀ ਮੰਗ ਹੀ ਇਹ ਹੈ।
ਕੋਈ ਸਮਝੌਤਾ ਤਾਂ ਨਹੀਂ ਹੋਏਗਾ?
ਨਹੀਂ, ਬਿਲਕੁਲ ਨਹੀਂ। ਸਮਝੌਤਾ ਕਿਉਂ ਹੋਊਗਾ ਜੀ? ਜਿੰਨਾ ਜਿਨ੍ਹਾਂ ਨੇ ਸਮਝੌਤੇ ਕੀਤੇ ਉਹ ਤਾਂ ਰੁਲ ਗਏ ਆ। ਅੱਜ ਤੁਸੀਂ ਪਿੱਛੇ ਇਤਿਹਾਸ ਵੇਖ ਲਓ, ਜਿੰਨਾ ਜਿਨ੍ਹਾਂ ਨੇ ਸਮਝੌਤੇ ਕੀਤੇ ਆ। ਹੁਣ ਤੁਸੀਂ ਪੰਥ ਦੀ ਗੱਲ ਕਰਦੇ, ਕਿਹਦੇ ਨਾਲ ਰਲ ਜਾਣਗੇ? ਬਾਦਲਾਂ ਨਾਲ ਰਲ ਜਾਣਗੇ? ਬਾਦਲਾਂ ਨੇ ਸਾਡਾ ਗ੍ਰੰਥ ਗਲੀਆਂ 'ਚ ਰੋਲਤਾ ਹੈ। ਬਾਦਲਾਂ ਨੇ ਬਗੈਰ ਮੰਗਿਆ ਸਰਸੇ ਵਾਲੇ ਨੂੰ ਮਾਫੀ ਦੇਤੀ ਹੈ। ਬਾਦਲਾਂ ਨੇ ਸਾਡੇ ਤਿੰਨ ਸੌ ਅਠਾਈ ਸਰੂਪ ਗੁੰਮ ਕਰਤੇ ਹੈ। ਬਾਦਲਾਂ ਨੇ ਸਾਡੇ ਨੌਜਵਾਨਾਂ ਨੂੰ ਅੰਦਰ ਦੇਤਾ dibrugarh ਜੇਲ੍ਹ ਦੇ ਵਿੱਚ, ਪੂਰਾ ਹਮਾਇਤ ਕੀਤੀ ਹੈ ਕਿ ਜਲਦੀ ਠੋਕੋ, ਹਫ਼ਤਾ ਕਿਉਂ ਲੰਘ ਗਿਆ। ਉਹ ਸਾਡੀ ਭੈਣ ਹਰਸਿਮਰਤ ਕੌਰ ਬੋਲਦੀ ਹੈ, ਉਹ ਪਾਰਲੀਮੈਂਟ 'ਚ ਇੱਕ ਦਿਨ ਨਹੀਂ ਦੋਵੇਂ ਜੀ ਬੋਲੇ, ਮਾਨ ਸਾਹਿਬ ਬੋਲੇ, ਪਰ ਉਹਨਾਂ ਨੇ ਇਹ ਗੱਲ ਕੀਤੀ ਵੀ ਹਫ਼ਤੇ ਦੋ ਲੰਘ ਗਏ ਆ, ਅਜਨਾਲੇ ਥਾਣੇ 'ਤੇ ਹਮਲਾ ਕਰਤਾ, ਕਿੱਥੇ ਡੈਮੋਕ੍ਰੇਸੀ, ਕਿਉਂ ਨਹੀਂ ਪਰਚਾ ਦਿੱਤਾ? ਅਤੇ ਉਹ ਬਾਕੀ ਵੀ ਉਹਨਾਂ ਦੀਆਂ ਸਾਰੀਆਂ ਤਰ੍ਹਾਂ ਦੀਆਂ ਵੀ ਦੋ ਮਿੰਟ 'ਚ ਇਹਨੂੰ ਅੰਦਰ ਦੇ ਦੇਣਾ ਚਾਹੀਦਾ ਸੀ। ਅਤੇ ਕਿਸਾਨੀ ਬਾਰੇ ਵੀ ਇਹੋ ਹੀ ਹੋਇਆ। ਸੁਖਬੀਰ ਸਿੰਘ ਬਾਦਲ ਕਹਿੰਦਾ ਹੈ ਕਿ ਇਹਨਾਂ ਨੂੰ ਕਿਸਾਨਾਂ ਨੂੰ ਕੁੱਟ ਕੇ ਜਿੰਨੀ ਜਲਦੀ ਅੰਦਰ ਦੇ ਦੋਗੇ ਉਨੀ ਜਲਦੀ ਠੀਕ ਰਹੂਗਾ, ਨਹੀਂ ਤਾਂ ਇਹ ਬਿਮਾਰੀ ਸਾਰੇ ਭਾਰਤ ਦੇਸ਼ 'ਚ ਫੈਲ ਜੂਗੀ। ਅਤੇ ਉਹ ਜੇ ਅੱਜ ਅੱਜ ਉਹ ਕਿਸ ਤਰੀਕੇ ਨਾਲ ਕਹਿ ਸਕਦੇ ਆ ਕਿ ਇਹ ਬੜਾ ਧੱਕਾ ਹੋ ਗਿਆ ਜੀ, ਭਾਈ Amritpal ਸਿੰਘ ਨੂੰ ਅੰਦਰ ਦੇ ਦਿੱਤਾ, ਉਹ ਕਿਸਾਨੀ ਦੇ ਵਿੱਚ ਮੁੰਡਾ ਸ਼ਹੀਦ ਕਰਤਾ, ਬਿਕਰਮਜੀਤ ਸਿੰਘ ਮਜੀਠਾ ਉੱਥੋਂ ਲਾਸ਼ ਚੁੱਕ ਲਿਆਇਆ। ਇਹ ਇਹ ਸਾਰਾ ਕਿਉਂ? ਕਿਉਂਕਿ ਇਸ ਕਰਕੇ ਕਿ ਇੱਕ ਸਮੇਂ ਸਰਦਾਰ ਬਾਦਲ ਨੇ ਬਿਆਨ ਦਿੱਤਾ ਕਿ ਅੱਠਵੀਂ ਤੱਕ ਕੋਈ ਬੱਚਾ ਫੇਲ ਨਹੀਂ ਕਰਨਾ। ਉਹਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਆਪਣੇ ਲੀਡਰ ਦੀ ਪਛਾਣ ਨਾ ਹੋਵੇ ਅਤੇ ਇਹਨਾਂ ਨੂੰ ਜੋ ਅਸੀਂ ਬੋਲਦੇ ਹਾਂ ਉਹਦੀ ਸਮਝ ਨਾ ਲੱਗੇ। ਠੀਕ ਹੈ, ਇਹ ਬਿਆਨ ਉਦੋਂ ਦਵਾਇਆ ਗਿਆ ਸੀ ਮੋਹਨ ਭਾਗਵਤ ਵੱਲੋਂ ਅਤੇ ਉਹਨਾਂ ਨੇ ਦੇਤਾ। ਇਹ ਨਾ ਹਰਿਆਣੇ 'ਚ, ਨਾ ਰਾਜਸਥਾਨ 'ਚ, ਨਾ ਅਸਾਮ 'ਚ, ਕਿਤੇ ਵੀ ਨਹੀਂ, ਇਹ ਇਕੱਲੇ ਪੰਜਾਬ 'ਚ ਬਿਆਨ ਲਾਗੂ ਹੋਇਆ ਸੀ। ਅਤੇ ਉਹ ਇਸ ਕਰਕੇ ਹੋਇਆ ਸੀ ਕਿ ਜੇ ਦੀਪ ਸਿੰਘ ਸਿੱਧੂ ਪੜ੍ਹ ਗਿਆ ਅਤੇ ਉਹਨੇ ਆਪਦਾ ਲੀਡਰ ਵੀ ਸਿਆਣ ਲਿਆ, ਹੈ ਨਾ? ਅਤੇ ਜੇ ਨਹੀਂ ਦੂਜੇ ਪੜ੍ਹੇ ਤਾਂ ਉਹ ਨਹੀਂ ਸਿਆਣਨ ਡਏ ਉਹਨਾਂ ਨੂੰ, ਜੋ ਜਿਹਨੇ ਲਾਇਆ ਗੱਲੀ ਉਹਦੇ ਨਾਲ ਤੁਰ ਚੱਲੀ। ਉਹ ਲੋਕੀ ਆਖੀ ਜਾਂਦੇ ਆ ਸਿਮਰਨਜੀਤ ਸਿੰਘ ਮਾਨ ਹੈ ਅਤੇ ਉਹ ਆਖ ਦਿੰਦੇ ਐਂ, ਪਰ ਸੱਚ ਚੱਟਿਆ ਨਹੀਂ ਜਾਂਦਾ। ਇਹ ਜਿਹੜਾ ਅੱਜ ਲੜਾਈ ਆ, ਅੱਜ ਉਹਨਾਂ ਨੇ ਕਹਿਤਾ ਰੇਲਾਂ ਰੋਕਾਂਗੇ ਅਤੇ ਰੋਕਾਂਗੇ, ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਅਜੇ ਵੀ ਅਸੀਂ ਵਾਇਲੈਂਸ ਪੈਦਾ ਨਹੀਂ ਕਰਨੀ ਚਾਹੁੰਦੇ, ਅਸੀਂ ਸੁਹਿਰਦ ਤਰੀਕੇ ਨਾਲ ਡੈਮੋਕ੍ਰੇਸੀ ਦੇ ਵਿੱਚ ਆਪਣੀ ਗੱਲ ਕਰਦੇ ਹਾਂ, ਪਰ ਤੁਸੀਂ ਕਮ ਸੋ ਕਮ ਸਾਡੀ ਯਾਰ ਇੱਥੇ ਆਣ ਕੇ ਗੱਲ ਤਾਂ ਸੁਣੋ। ਸਾਡੇ ਜਿੱਥੇ ਉੱਥੇ ਬੈਠੇ ਗੁਰੂ ਰਾਮਦਾਸ ਦੀ ਧਰਤੀ ਤੇ, ਜਿੱਥੇ ਸਾਡਾ ਸਿਧਾਂਤ ਆ, ਜਿੱਥੇ ਮੀਰੀ ਤੇ ਪੀਰੀ ਆ, ਉੱਥੇ ਬਹਿ ਕੇ ਤਾਂ ਸਿੱਖ ਤਰਲੇ ਕੱਢਣ ਡਏ ਆ ਕਿ ਸਾਡੇ ਨੌਜਵਾਨਾਂ ਨੂੰ ਉੱਥੇ ਲੈ ਗਏ ਹੋ ਤੁਸੀਂ।
ਹੂੰ
ਤੇ ਫਿਰ ਇਹ ਲੜਾਈ ਕਿਹੜੇ ਦੇਸ਼ ਨਾਲ ਲੜਦਾ? ਹਿੰਦੁਸਤਾਨ।
ਜੀ।
ਲੜਾਈ ਤਾਂ ਫਿਰ ਪੰਜਾਬ ਨਾਲ ਇੱਕ ਤਖਤ ਨਾਲ ਤਖਤ ਦੀ ਲੜਾਈ ਹੈ, ਤੇ ਜੇ ਸਾਡੇ ਤਖਤ ਵਾਲੇ ਬੰਦੇ ਉਹਨਾਂ ਦਾ ਸਾਥ ਦੇਈ ਜਾਣਗੇ ਤੇ ਫਿਰ ਮੈਨੂੰ ਦੱਸੋ ਅਸੀਂ ਕੀ ਕਰੀਏ? ਤੇਜਾ ਸਿੰਘ ਤੇ ਲਾਲ ਸਿੰਘ ਨਹੀਂ ਕਹਿ ਸਕਦੇ ਇਹਨਾਂ ਨੂੰ?
ਹੂੰ ਜੀ, ਬਹੁਤ ਸ਼ੁਕਰੀਆ। ਹਰਪਾਲ ਸਿੰਘ ਜੀ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਨਾ ਝੁਕਣਗੇ ਨਾ ਵਿਕਣਗੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਰਹਿੰਦੀ ਹੈ, ਕੁਝ ਸਮਾਂ ਹੈ। ਐਨ ਐਸ ਏ ਤਹਿਤ ਜਿੰਨੇ ਵੀ ਨੌਜਵਾਨ dibrugarh ਜੇਲ੍ਹ ਦੇ ਵਿੱਚ ਨੇ ਉਹ ਰੱਦ ਹੁੰਦੇ ਨੇ, ਪੰਜਾਬ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਹੁੰਦੇ ਨੇ ਜਾਂ ਨਹੀਂ, ਕਿਉਂਕਿ ਉੱਥੋਂ ਦੇ ਵੀ ਜੇਲ੍ਹ ਸੁਪਰਡੈਂਟਾਂ ਨੇ ਕਈ ਵਾਰ ਲਿਖ ਚੁੱਕੇ ਨੇ ਕਿ ਇਹਨਾਂ ਦੀ ਹਾਲਤ ਬਹੁਤ ਗੰਭੀਰ ਹੈ, ਇਹ ਚੀਜ਼ਾਂ ਨੇ। ਪਰ ਇੱਥੋਂ ਪੰਜਾਬ ਸਰਕਾਰ ਕੀ ਜਵਾਬ ਦਿੰਦੀ ਹੈ? ਪਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ, ਸਮਾਂ ਬਹੁਤ ਕੁਝ ਕਰਵਾ ਜਾਂਦਾ ਹੋ ਜਾਂਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਉਹ ਦੇਖਣਾ ਹੋਏਗਾ। ਵਿੱਚ ਆਜੂ ਸਾਂਝੇ ਕਰੋ ਕੈਮ ਸਹਿਯੋਗ ਦੇ ਸੀ ਜਸ, ਧੰਨਵਾਦ। ਦਲਜੀਤ ਕਲਸੀ ਹੋਰਾਂ ਦੀ ਹੁਣ ਆਡੀਓ ਸੁਣੀ ਹੋਣੀ ਹੈ, ਉਸ ਦੇ ਵਿੱਚ ਇੱਥੇ ਵੀ ਕਈਆਂ ਦੇ ਮਨ ਦੇ ਵਿੱਚ ਡਰ ਹੈ। ਉਹ ਆਡੀਓ ਦੇ ਵਿੱਚ ਕੀ ਅਜਿਹਾ ਕਹਿਤਾ ਉਹਨਾਂ ਨੇ, ਕਿਉਂ ਡਰ ਪੈ ਰਿਹਾ ਮਨ ਦੇ ਵਿੱਚ ਸਾਰਿਆਂ ਦੇ?
ਨਹੀਂ, ਆਡੀਓ ਤੇ ਮੈਂ ਤਾਂ ਸੁਣੀ ਨਹੀਂ, ਕਿਉਂਕਿ ਮੈਨੂੰ ਮੇਰਾ ਇਹਨਾਂ ਨੇ ਫੇਸਬੁੱਕ ਤੇ ਪੇਜ ਸਾਰਾ ਕੁਛ ਬੰਦ ਕੀਤਾ ਹੈ। ਪਰ ਮੈਂ ਇੱਥੇ ਹੀ ਰਾਤ ਦਿਨ ਰਹਿੰਦਾ ਹੈ, ਕਈ ਵਾਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਲੱਗਦਾ, ਸਾਰੀ ਦਿਹਾੜੀ ਇੱਥੇ ਕੰਮ 'ਚ ਰੁੱਝੇ ਰਹੀਦਾ। ਪਰ ਜੋ ਵੀ ਮੈਨੂੰ ਐਂ ਲੱਗਦਾ ਉਹਨਾਂ ਨੇ ਕਿਤੇ ਵੀ ਇਹੋ ਜਿਹੀ ਗੱਲ ਢਹਿੰਦੀ ਕਲਾ ਵਾਲੀ ਤਾਂ ਗੱਲ ਕੀਤੀ ਨਹੀਂ ਹੋਣੀ, ਅਤੇ ਉਹ ਨਾ ਹੀ ਉਹ ਡਰਦੇ ਆ। ਜੇ ਡਰਦੇ ਹੁੰਦੇ ਤਾਂ ਫਿਰ ਉਹਨਾਂ ਨੇ ਇਹ ਲੀਹ ਕਿਉਂ ਚੁਣਨੀ ਸੀ? ਉਹਨਾਂ ਦਾ ਤਾਂ ਖਿੱਤਾ ਵਧੀਆ ਸੀ, ਫਿਰ ਉਹ ਆਪਣਾ ਆਰਾਮ ਨਾਲ ਕੰਮ ਫਿਲਮਾਂ 'ਚ ਕਰੀ ਜਾਂਦੇ। ਦੀਪ ਸਿੰਘ ਸਿੱਧੂ ਵੀ ਤਾਂ ਉੱਥੋਂ ਹੀ ਆਇਆ ਸੀ, ਉਹ ਤਾਂ ਡਰਿਆ ਨਹੀਂ। ਉਹਨੇ ਤਾਂ ਉਹਨਾਂ ਦੀਆਂ ਬਾਬ ਬਾਕ ਗੱਲਾਂ ਤੁਸੀਂ ਵੇਖੀਆਂ, ਅੱਜ ਤੱਕ ਉਹਨਾਂ ਦੀ ਨੌਜਵਾਨੀ ਘਾਇਲ ਹੋਈ ਹੈ। ਜਦੋਂ ਉਹਨਾਂ ਨੂੰ ਮਰਿਆ ਇੱਥੋਂ ਧਰਤੀ ਤੋਂ ਗਿਆ ਸਮਝਦੀ ਨਹੀਂ, ਉਹ ਤਾਂ ਕਹਿੰਦੇ ਜਿੰਦਾ ਹੈ। ਜਦੋਂ ਕੋਈ ਦੀਪ ਸਿੱਧੂ ਦੀ ਵੀਡੀਓ ਨੌਜਵਾਨ ਸੁਣਦਾ ਤੇ ਉਹ ਵੀਰ ਰਸ 'ਚ ਆਉਂਦਾ ਵੀ ਸਾਡਾ ਯੋਧਾ ਸੀ। ਅਤੇ ਇਹ ਜਿਹੜੇ ਆ ਇਹਨਾਂ ਦੀ ਆਡੀਓ ਸੁਣ ਕੇ ਤਾਂ ਸਾਰੇ ਤਕੜੇ ਹੋਣਗੇ, ਕਮਜ਼ੋਰ ਕਿਉਂ ਹੋਣਗੇ? ਕਿਉਂਕਿ ਐਨ ਐਸ ਏ ਖਤਮ ਹੋ ਗਈ ਹੈ। ਉਹਨਾਂ ਪੰਜਾਬ ਦੀ ਜੇਲ੍ਹ 'ਚ ਆਖਰ ਮੋਰਚਾ ਚੁੱਕਿਆ ਹੀ ਉੱਦਣ ਜਾਣਾ ਹੈ ਜਿੱਦਣ ਉਹ ਪੰਜਾਬ ਦੀ ਜੇਲ੍ਹ 'ਚ ਆਉਣਗੇ। ਸਾਡੀ ਮੰਗ ਹੀ ਇਹ ਹੈ।
ਕੋਈ ਸਮਝੌਤਾ ਤਾਂ ਨਹੀਂ ਹੋਏਗਾ?
ਨਹੀਂ, ਬਿਲਕੁਲ ਨਹੀਂ। ਸਮਝੌਤਾ ਕਿਉਂ ਹੋਊਗਾ ਜੀ? ਜਿੰਨਾ ਜਿਨ੍ਹਾਂ ਨੇ ਸਮਝੌਤੇ ਕੀਤੇ ਉਹ ਤਾਂ ਰੁਲ ਗਏ ਆ। ਅੱਜ ਤੁਸੀਂ ਪਿੱਛੇ ਇਤਿਹਾਸ ਵੇਖ ਲਓ, ਜਿੰਨਾ ਜਿਨ੍ਹਾਂ ਨੇ ਸਮਝੌਤੇ ਕੀਤੇ ਆ। ਹੁਣ ਤੁਸੀਂ ਪੰਥ ਦੀ ਗੱਲ ਕਰਦੇ ਹੋ, ਕਿਹਦੇ ਨਾਲ ਰਲ ਜਾਣਗੇ? ਬਾਦਲਾਂ ਨਾਲ ਰਲ ਜਾਣਗੇ? ਬਾਦਲਾਂ ਨੇ ਸਾਡਾ ਗ੍ਰੰਥ ਗਲੀਆਂ 'ਚ ਰੋਲਤਾ ਹੈ। ਬਾਦਲਾਂ ਨੇ ਬਗੈਰ ਮੰਗਿਆ ਸਰਸੇ ਵਾਲੇ ਨੂੰ ਮਾਫੀ ਦੇਤੀ ਹੈ। ਬਾਦਲਾਂ ਨੇ ਸਾਡੇ ਤਿੰਨ ਸੌ ਅਠਾਈ ਸਰੂਪ ਗੁੰਮ ਕਰਤੇ ਹੈ। ਬਾਦਲਾਂ ਨੇ ਸਾਡੇ ਨੌਜਵਾਨਾਂ ਨੂੰ ਅੰਦਰ ਦੇਤਾ dibrugarh ਜੇਲ੍ਹ ਦੇ ਵਿੱਚ, ਪੂਰਾ ਹਮਾਇਤ ਕੀਤੀ ਹੈ ਕਿ ਜਲਦੀ ਠੋਕੋ, ਹਫ਼ਤਾ ਕਿਉਂ ਲੰਘ ਗਿਆ। ਉਹ ਸਾਡੀ ਭੈਣ ਹਰਸਿਮਰਤ ਕੌਰ ਬੋਲਦੀ ਹੈ, ਉਹ ਪਾਰਲੀਮੈਂਟ 'ਚ ਇੱਕ ਦਿਨ ਨਹੀਂ ਦੋਵੇਂ ਜੀ ਬੋਲੇ, ਮਾਨ ਸਾਹਿਬ ਬੋਲੇ, ਪਰ ਉਹਨਾਂ ਨੇ ਇਹ ਗੱਲ ਕੀਤੀ ਵੀ ਹਫ਼ਤੇ ਦੋ ਲੰਘ ਗਏ ਆ, ਅਜਨਾਲੇ ਥਾਣੇ 'ਤੇ ਹਮਲਾ ਕਰਤਾ, ਕਿੱਥੇ ਡੈਮੋਕ੍ਰੇਸੀ, ਕਿਉਂ ਨਹੀਂ ਪਰਚਾ ਦਿੱਤਾ? ਅਤੇ ਉਹ ਬਾਕੀ ਵੀ ਉਹਨਾਂ ਦੀਆਂ ਸਾਰੀਆਂ ਤਰ੍ਹਾਂ ਦੀਆਂ ਵੀ ਦੋ ਮਿੰਟ 'ਚ ਇਹਨੂੰ ਅੰਦਰ ਦੇ ਦੇਣਾ ਚਾਹੀਦਾ ਸੀ। ਅਤੇ ਕਿਸਾਨੀ ਬਾਰੇ ਵੀ ਇਹੋ ਹੀ ਹੋਇਆ। ਸੁਖਬੀਰ ਸਿੰਘ ਬਾਦਲ ਕਹਿੰਦਾ ਹੈ ਕਿ ਇਹਨਾਂ ਨੂੰ ਕਿਸਾਨਾਂ ਨੂੰ ਕੁੱਟ ਕੇ ਜਿੰਨੀ ਜਲਦੀ ਅੰਦਰ ਦੇ ਦੋਗੇ ਉਨੀ ਜਲਦੀ ਠੀਕ ਰਹੂਗਾ, ਨਹੀਂ ਤੇ ਇਹ ਬਿਮਾਰੀ ਸਾਰੇ ਭਾਰਤ ਦੇਸ਼ 'ਚ ਫੈਲ ਜੂਗੀ। ਤੇ ਉਹ ਜੇ ਅੱਜ ਅੱਜ ਉਹ ਕਿਸ ਤਰੀਕੇ ਨਾਲ ਕਹਿ ਸਕਦੇ ਆ ਕਿ ਇਹ ਬੜਾ ਧੱਕਾ ਹੋ ਗਿਆ ਜੀ, ਭਾਈ Amritpal ਸਿੰਘ ਨੂੰ ਅੰਦਰ ਦੇ ਦਿੱਤਾ, ਉਹ ਕਿਸਾਨੀ ਦੇ ਵਿੱਚ ਮੁੰਡਾ ਸ਼ਹੀਦ ਕਰਤਾ, ਬਿਕਰਮਜੀਤ ਸਿੰਘ ਮਜੀਠਾ ਉੱਥੋਂ ਲਾਸ਼ ਚੁੱਕ ਲਿਆਇਆ। ਇਹ ਇਹ ਸਾਰਾ ਕਿਉਂ? ਕਿਉਂਕਿ ਇਸ ਕਰਕੇ ਕਿ ਇੱਕ ਸਮੇਂ ਸਰਦਾਰ ਬਾਦਲ ਨੇ ਬਿਆਨ ਦਿੱਤਾ ਕਿ ਅੱਠਵੀਂ ਤੱਕ ਕੋਈ ਬੱਚਾ ਫੇਲ ਨਹੀਂ ਕਰਨਾ। ਉਹਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਆਪਣੇ ਲੀਡਰ ਦੀ ਪਛਾਣ ਨਾ ਹੋਵੇ ਤੇ ਇਹਨਾਂ ਨੂੰ ਜੋ ਅਸੀਂ ਬੋਲਦੇ ਹਾਂ ਉਹਦੀ ਸਮਝ ਨਾ ਲੱਗੇ। ਠੀਕ ਹੈ, ਇਹ ਬਿਆਨ ਉਦੋਂ ਦਵਾਇਆ ਗਿਆ ਸੀ ਮੋਹਨ ਭਾਗਵਤ ਵੱਲੋਂ ਤੇ ਉਹਨਾਂ ਨੇ ਦੇਤਾ। ਇਹ ਨਾ ਹਰਿਆਣੇ 'ਚ, ਨਾ ਰਾਜਸਥਾਨ 'ਚ, ਨਾ ਅਸਾਮ 'ਚ, ਕਿਤੇ ਵੀ ਨਹੀਂ, ਇਹ ਇਕੱਲੇ ਪੰਜਾਬ 'ਚ ਬਿਆਨ ਲਾਗੂ ਹੋਇਆ ਸੀ। ਤੇ ਉਹ ਇਸ ਕਰਕੇ ਹੋਇਆ ਸੀ ਕਿ ਜੇ ਦੀਪ ਸਿੰਘ ਸਿੱਧੂ ਪੜ੍ਹ ਗਿਆ ਤੇ ਉਹਨੇ ਆਪਦਾ ਲੀਡਰ ਵੀ ਸਿਆਣ ਲਿਆ, ਹਨਾ? ਤੇ ਜੇ ਨਹੀਂ ਦੂਜੇ ਪੜ੍ਹੇ ਤੇ ਉਹ ਨਹੀਂ ਸਿਆਣਨ ਡਏ, ਉਹਨਾਂ ਨੂੰ ਜੋ ਜਿਹਨੇ ਲਾਇਆ ਗੱਲੀ ਉਹਦੇ ਨਾਲ ਤੁਰ ਚੱਲੀ। ਉਹ ਲੋਕੀ ਆਖੀ ਜਾਂਦੇ ਆ ਸਿਮਰਨਜੀਤ ਸਿੰਘ ਮਾਨ ਹੈ ਤੇ ਉਹ ਆਖ ਦਿੰਦੇ ਐ, ਪਰ ਸੱਚ ਚੱਟਿਆ ਨਹੀਂ ਜਾਂਦਾ। ਇਹ ਜਿਹੜਾ ਅੱਜ ਲੜਾਈ ਆ, ਅੱਜ ਉਹਨਾਂ ਨੇ ਕਹਿਤਾ ਰੇਲਾਂ ਰੋਕਾਂਗੇ ਤੇ ਰੋਕਾਂਗੇ। ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਅਜੇ ਵੀ ਅਸੀਂ ਵਾਇਲੈਂਸ ਪੈਦਾ ਨਹੀਂ ਕਰਨੀ ਚਾਹੁੰਦੇ, ਅਸੀਂ ਸੁਹਿਰਦ ਤਰੀਕੇ ਨਾਲ ਡੈਮੋਕ੍ਰੇਸੀ ਦੇ ਵਿੱਚ ਆਪਣੀ ਗੱਲ ਕਰਦੇ ਹਾਂ, ਪਰ ਤੁਸੀਂ ਕਮ ਸੋ ਕਮ ਸਾਡੀ ਯਾਰ ਇੱਥੇ ਆਣ ਕੇ ਗੱਲ ਤਾਂ ਸੁਣੋ। ਸਾਡੇ ਜਿੱਥੇ ਉੱਥੇ ਬੈਠੇ ਗੁਰੂ ਰਾਮਦਾਸ ਦੀ ਧਰਤੀ ਤੇ, ਜਿੱਥੇ ਸਾਡਾ ਸਿਧਾਂਤ ਆ, ਜਿੱਥੇ ਮੀਰੀ ਤੇ ਪੀਰੀ ਆ, ਉੱਥੇ ਬਹਿ ਕੇ ਤਾਂ ਸਿੱਖ ਤਰਲੇ ਕੱਢਣ ਡਏ ਆ ਕਿ ਸਾਡੇ ਨੌਜਵਾਨਾਂ ਨੂੰ ਉੱਥੇ ਲੈ ਗਏ ਹੋ ਤੁਸੀਂ। ਤੇ ਫਿਰ ਇਹ ਲੜਾਈ ਕਿਹੜੇ ਦੇਸ਼ ਨਾਲ ਲੜਦਾ? ਹਿੰਦੁਸਤਾਨ ਲੜਾਈ ਤਾਂ ਫਿਰ ਪੰਜਾਬ ਨਾਲ ਇੱਕ ਤਖਤ ਨਾਲ ਤਖਤ ਦੀ ਲੜਾਈ ਹੈ, ਤੇ ਜੇ ਸਾਡੇ ਤਖਤ ਵਾਲੇ ਬੰਦੇ ਉਹਨਾਂ ਦਾ ਸਾਥ ਦੇਈ ਜਾਣਗੇ ਤੇ ਫਿਰ ਮੈਨੂੰ ਦੱਸੋ ਅਸੀਂ ਕੀ ਕਰੀਏ?
ਜੀ।
ਤੇਜਾ ਸਿੰਘ ਤੇ ਲਾਲ ਸਿੰਘ ਨਹੀਂ ਕਹਿ ਸਕਦੇ ਇਹਨਾਂ ਨੂੰ?
ਹੂੰ ਜੀ, ਬਹੁਤ ਸ਼ੁਕਰੀਆ। ਹਰਪਾਲ ਸਿੰਘ ਜੀ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਨਾ ਝੁਕਣਗੇ ਨਾ ਵਿਕਣਗੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਰਹਿੰਦੀ ਹੈ, ਕੁਝ ਸਮਾਂ ਹੈ। ਐਨ ਐਸ ਏ ਤਹਿਤ ਜਿੰਨੇ ਵੀ ਨੌਜਵਾਨ dibrugarh ਜੇਲ੍ਹ ਦੇ ਵਿੱਚ ਨੇ ਉਹ ਰੱਦ ਹੁੰਦੇ ਨੇ, ਪੰਜਾਬ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਹੁੰਦੇ ਨੇ ਜਾਂ ਨਹੀਂ, ਕਿਉਂਕਿ ਉੱਥੋਂ ਦੇ ਵੀ ਜੇਲ੍ਹ ਸੁਪਰਡੈਂਟਾਂ ਨੇ ਕਈ ਵਾਰ ਲਿਖ ਚੁੱਕੇ ਨੇ ਕਿ ਇਹਨਾਂ ਦੀ ਹਾਲਤ ਬਹੁਤ ਗੰਭੀਰ ਹੈ, ਇਹ ਚੀਜ਼ਾਂ ਨੇ। ਪਰ ਇੱਥੋਂ ਪੰਜਾਬ ਸਰਕਾਰ ਕੀ ਜਵਾਬ ਦਿੰਦੀ ਹੈ? ਪਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ, ਸਮਾਂ ਬਹੁਤ ਕੁਝ ਕਰਵਾ ਜਾਂਦਾ ਹੋ ਜਾਂਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਉਹ ਦੇਖਣਾ ਹੋਏਗਾ। ਵਿੱਚ ਆਜੂ ਸਾਂਝੇ ਕਰੋ ਕੈਮ ਸਹਿਯੋਗ ਦੇ ਸੀ ਜਸ, ਧੰਨਵਾਦ।